YouTube channel ਦੇ ਉੱਤੇ ਤੁਹਾਡਾ ਸਾਰਿਆਂ ਦਾ ਹਾਰਦਿਕ ਨਿੱਘਾ ਸਵਾਗਤ ਆ। ਅ, ਦੋਸਤੋ, ਕਾਫੀ ਦੇਰ ਪਿੱਛੋਂ ਅੱਜ ਤੁਹਾਡੇ ਰੂਬਰੂ ਹੋਣ ਲੱਗੇ ਆ, ਕੰਮਾਂ ਕਾਰਾਂ ਦਾ ਕਰਕੇ ਅ, ਤੁਹਾਨੂੰ ਪਤਾ ਕਈ ਵਾਰੀ ਟਾਈਮ ਨਹੀਂ ਲੱਗਦਾ। ਤੇ ਅੱਜ ਇੱਕ ਆਪਾਂ ਕੁਛ ਕੁ ਡਿਸਕਸ਼ਨ ਤੁਹਾਡੇ ਦੇ ਨਾਲ ਕਰਨਾ ਚਾਹਾਂਗੇ, ਜਿਹਦੇ ਵਿੱਚ ਅ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਪਤਾ ਵੀ ਜਿਹੜੀ ਇਰਾਨ ਤੇ ਇਜ਼ਰਾਈਲ ਦੀ ਜੰਗ ਆਪਸ ਵਿੱਚ ਲੱਗੀ ਹੋਈ ਆ, ਉਹਦੇ ਵਿੱਚ ਅਮਰੀਕਾ ਵੀ ਇੱਕ ਤਰ੍ਹਾਂ ਦੇ ਨਾਲ ਅ, ਕੁੱਦ ਪਿਆ ਹੈਗਾ ਤੇ ਉਹਦੀ ਆਪਾਂ ਗੱਲਬਾਤ ਕਰਾਂਗੇ। ਨਾਲ ਦੀ ਨਾਲ ਅ, ਫਰਿਜ਼ਨੋ ਦੇ ਵਿੱਚ ਸ਼ਹੀਦ ਜਸਵੰਤ ਸਿੰਘ ਖਾਲੜਾ ਦੇ ਨਾਂ ਦੇ ਉੱਤੇ ਇੱਕ ਸਕੂਲ ਅ, ਦਾ ਉਦਘਾਟਨ ਹੋਣ ਜਾ ਰਿਹਾ ਹੈਗਾ। ਤੇ ਇਸੇ ਤਰੀਕੇ ਦੇ ਨਾਲ ਅ, ਜਿਵੇਂ ਕਹਿੰਦੇ ਹੁੰਦੇ ਆ ਵੀ ਕੈਨੇਡਾ ਦੇ ਵਿੱਚ ਕੁਛ ਕੁ ਹੋਰ ਜਿਹੜੀਆਂ ਫਿਰੌਤੀ ਵਗੈਰਾ ਦੀਆਂ ਅ, ਕਾਲਾਂ ਆ ਰਹੀਆਂ ਹੈਗੀਆਂ, ਉਹਦੇ ਵਿੱਚ ਵਾਧਾ ਹੋਇਆ ਹੈਗਾ। ਤੇ ਨਾਲ ਦੀ ਨਾਲ ਉੱਥੇ ਇੱਕ ਹਿੰਦੂ ਜੈਂਟਲਮੈਨ ਨੂੰ ਗੋਲੀਆਂ ਮਾਰ ਕੇ ਮਾਰਿਆ ਵੀ ਗਿਆ ਹੈਗਾ। ਤੇ ਨਾਲ ਦੀ ਨਾਲ ਉੱਥੇ ਪੀਲ ਪੁਲਿਸ ਵੱਲੋਂ ਅ, ਪੰਜ ਸੌ ਕਿਲੋਗ੍ਰਾਮ ਜਿਹੜੀ ਕੋਕੀਨ ਆ ਉਹ ਬਰਾਮਦ ਕੀਤੀ ਗਈ ਹੈਗੀ ਆ। ਤੇ ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਦੇ ਆ ਜਿਹੜਾ ਇਜ਼ਰਾਈਲ ਤੇ ਅ, ਇਜ਼ਰਾਈਲ ਅ, ਇਰਾਨ ਦੀ ਜੰਗ ਲੱਗੀ ਹੋਈ ਆ। ਤੁਹਾਨੂੰ ਪਤਾ ਕਿ ਪਿਛਲੇ ਡੇਢ ਸਾਲ ਤੋਂ ਜਿਹੜੀ ਇਹ ਜੰਗ ਲਗਾਤਾਰ ਜਾਰੀ ਆ। ਸੱਤ ਅਕਤੂਬਰ ਨੂੰ ਜਦੋਂ ਹਮਾਸ ਨੇ ਇਜ਼ਰਾਈਲ ਦੇ ਵਿੱਚ ਹਮਲਾ ਕਰਕੇ ਬਹੁਤ ਸਾਰੇ ਲੋਕਾਂ ਨੂੰ ਮਾਰ ਦਿੱਤਾ ਸੀਗਾ ਤੇ ਤਕਰੀਬਨ ਢਾਈ ਸੌ ਦੇ ਕਰੀਬ ਲੋਕਾਂ ਨੂੰ ਅਗਵਾ ਕਰ ਲਿਆ ਸੀਗਾ, ਤੇ ਉਸ ਤੋਂ ਪਿੱਛੋਂ ਇਜ਼ਰਾਈਲ ਨੇ ਜਿਹੜਾ ਹਮਲਾ ਸੀ ਉਹ ਫਲਸਤੀਨ ਦੇ ਉੱਤੇ ਕੀਤਾ ਤੇ ਇੱਕ ਤਰ੍ਹਾਂ ਦੇ ਨਾਲ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਉੱਥੇ ਮਾਰੇ ਗਏ। ਤੇ ਨਾਲ ਦੀ ਨਾਲ ਅ, ਜਿਵੇਂ ਕਹਿੰਦੇ ਵੀ ਸਾਰਾ ਸ਼ਹਿ- ਸ਼ਹਿਰ ਹੀ ਇੱਕ ਤਰ੍ਹਾਂ ਦੇ ਨਾਲ ਗਾਜ਼ਾ ਪੱਟੀ ਢਹਿ ਢੇਰੀ ਕਰ ਦਿੱਤਾ ਗਿਆ। ਤੇ ਬਹੁਤ ਸਾਰੀਆਂ ਮਨੁੱਖੀ ਜਿਵੇਂ ਕਿ ਅਧਿਕਾਰਾਂ ਦਾ ਜੋ ਘਾਣ ਅ, ਫਲਸਤੀਨ ਦੇ ਵਿੱਚ ਹੋਇਆ, ਉਹ ਆਪਾਂ ਕਿਸੇ ਤੋਂ ਲੁਕਿਆ ਛਿਪਿਆ ਨਹੀਂ। ਅੱਜ ਵੀ ਜਦੋਂ ਉੱਥੇ ਲੋਕ ਅ, ਜਿਹੜੇ ਉੱਥੇ ਕੋਈ ਰਿਲੀਫ ਸੈਂਟਰ ਬਣੇ ਹੋਏ ਆ, ਜਦੋਂ ਉੱਥੇ ਕੋਈ ਅ, ਆਪਦਾ ਖਾਣਾ ਲੈਣ ਜਾਂਦੇ ਆ ਤਾਂ ਕਈ ਵਾਰੀ ਖੜ੍ਹਿਆਂ ਖੁੜ੍ਹਿਆਂ ਦੇ ਉੱਤੇ ਗੋਲੀ ਚੱਲ ਜਾਂਦੀ ਹੈਗੀ ਆ, ਜਿਹਦਾ ਕਰਕੇ ਅ, ਕਾਫੀ ਕੁਛ ਉੱਥੇ ਚੱਲ ਰਿਹਾ ਹੈਗਾ। ਉਸ ਤੋਂ ਬਾਅਦ ਦੇ ਵਿੱਚ ਇਜ਼ਰਾਈਲ ਨੇ ਇੱਕ ਤਰ੍ਹਾਂ ਦੇ ਨਾਲ ਜਿਹੜੇ ਨਾਲ ਦੇ ਉਹਦੇ ਗੁਆਂਢੀ ਮੁਲਕ ਸੀ, ਚਾਹੇ ਉਹ ਇੱਕ ਤਰ੍ਹਾਂ ਦੇ ਨਾਲ ਸੀਰੀਆ ਹੋਵੇ ਤੇ ਚਾਹੇ ਲਬਨਾਨ ਹੋਵੇ, ਉਹਨਾਂ ਦੇ ਉੱਤੇ ਵੀ ਇਹਨੇ ਹਮਲੇ ਕਰ ਦਿੱਤੇ ਸੀਗੇ। ਤੇ ਉਸ ਤੋਂ ਬਾਅਦ ਦੇ ਵਿੱਚ ਇਹ ਸਾਰੇ ਕਾਸੇ ਦੇ ਵਿੱਚ ਇਹਨਾਂ ਦਾ ਇਲਜ਼ਾਮ ਇਹ ਸੀ ਵੀ ਜਿਹੜਾ ਸੱਤ ਅਕਤੂਬਰ ਨੂੰ ਹਮਲਾ ਇਜ਼ਰਾਈਲ ਦੇ ਵਿੱਚ ਕੀਤਾ ਗਿਆ ਤੇ ਉਹਦੇ ਪਿੱਛੇ ਕਿਤੇ ਨਾ ਕਿਤੇ ਇਰਾਨ ਦੀ ਜਿਹੜੇ ਪ੍ਰੋਕਸੀ ਗਰੁੱਪ ਹੈਗੇ ਆ ਉਹਨਾਂ ਦੇ ਹੱਥ ਹੈਗੇ ਆ, ਵੀ ਇਰਾਨ ਇਹਨਾਂ ਨੂੰ ਬੈਕਅਪ ਕਰ ਰਿਹਾ ਹੈਗਾ, ਕਿਉਂਕਿ ਅ, ਜਿਵੇਂ ਕਹ ਲਓ ਵੀ ਹਿਜ਼ਬੁੱਲਾ ਵਗੈਰਾ ਦੇ ਬੰਦੇ ਜਿਹੜੇ ਲਬਨਾਨ ਦੇ ਵਿੱਚ ਵੀ ਸੀਗੇ, ਇਸੇ ਤਰੀਕੇ ਦੇ ਨਾਲ ਅ, ਸੀਰੀਆ ਦੇ ਵਿੱਚ ਵੀ ਇਹਨਾਂ ਦੇ ਬੰਦੇ ਅ, ਸੀਗੇ ਉੱਥੇ, ਜਿਹੜੇ ਕਿਸੇ ਨਾ ਕਿਸੇ ਤਰੀਕੇ ਨਾਲ ਅ, ਅ, ਇਜ਼ਰਾਈਲ ਦੇ ਉੱਤੇ ਹਮਲੇ ਕਰਦੇ ਸੀਗੇ। ਤੇ ਉਸ ਤੋਂ ਬਾਅਦ ਦੇ ਵਿੱਚ ਉਹ ਜਿਵੇਂ ਕਹਿੰਦੇ ਹੁੰਦੇ ਆ ਨਾ ਵੀ ਅਮ, ਅ, ਜਿਹੜਾ ਇਜ਼ਰਾਈਲ ਸੀ ਉਹ ਬਹਾਨਾ ਭਾਲਦਾ ਸੀ ਵੀ ਇਰਾਨ ਦੇ ਉੱਤੇ ਮੈਂ ਕਿਸੇ ਨਾ ਕਿਸੇ ਤਰੀਕੇ ਨਾਲ ਹਮਲਾ ਕਰਾਂ। ਤੇ ਇਹਨਾਂ ਨੇ ਜਿਵੇਂ ਕਹਿ ਲਾ ਵੀ ਬਹਾਨਾ ਜਿਹਾ ਬਣਾ ਕੇ ਵੀ ਜਿਹੜਾ ਅ, ਇਰਾਨ ਆ ਉਹ ਪਰਮਾਣੂ ਬੰਬ ਬਣਾਉਣ ਜਾ ਰਿਹਾ ਹੈਗਾ ਤੇ ਉਹ ਬਹੁਤ ਕਰੀਬ ਆ, ਤੇ ਉਹਦਾ ਕਰਕੇ ਕਿਤੇ ਨਾ ਕਿਤੇ ਇਹਨਾਂ ਨੇ ਅ, ਇੱਕ ਪਾਸੇ ਤਾਂ ਅਮਰੀਕਾ ਉਹਦੇ ਨਾਲ ਗੱਲਬਾਤ ਕਰ ਰਿਹਾ ਸੀਗਾ ਪਰਮਾਣੂ ਸੰਧੀ ਦੇ ਸੰਬੰਧ ਦੇ ਵਿੱਚ, ਤੇ ਦੂਜੇ ਪਾਸੇ ਉਸੇ ਚੀਜ਼ ਦਾ ਫਾਇਦਾ ਚੱਕ ਕੇ ਇਹਨਾਂ ਨੇ ਇਰਾਨ ਦੇ ਵਿੱਚ ਮਸਾਦ ਅ, ਦੀ ਘੁਸਪੈਠ ਕਰਾਈ, ਜਿਹਦਾ ਕਰਕੇ ਇਹਨਾਂ ਨੇ ਅ, ਇਰਾਨ ਦੀ ਜਿਹੜੀ ਮਿਲਟਰੀ ਲੀਡਰਸ਼ਿਪ ਸੀਗੀ ਉਹਦੇ ਕਾਫੀ ਵੱਡੇ ਉੱਚ ਅ, ਅਹੁਦਿਆਂ ਦੇ ਉੱਤੇ ਅ, ਬਿਰਾਜਮਾਨ ਬੰਦਿਆਂ ਨੂੰ ਅ, ਮਾਰ ਮੁਕਾਇਆ ਸੀਗਾ। ਤੇ ਉਸ ਤੋਂ ਬਾਅਦ ਦੇ ਵਿੱਚ ਹਵਾਈ ਹਮਲੇ ਇਰਾਨ ਦੇ ਵਿੱਚ ਸ਼ੁਰੂ ਹੋਏ। ਉੱਥੋਂ ਦੀਆਂ ਜਿਹੜੀਆਂ ਪਰਮਾਣੂ ਸਾਈਟਾਂ ਸੀਗੀਆਂ ਉਹਨਾਂ ਦੇ ਉੱਤੇ ਹਮਲੇ ਹੋਏ, ਪਰ ਉਹ ਪਰਮਾਣੂ ਸਾਈਟਾਂ ਧਰਤੀ ਦੇ ਵਿੱਚ ਇੰਨੀਆਂ ਡੂੰਘੀਆਂ ਸੀਗੀਆਂ ਵੀ ਉਹਨਾਂ ਇਜ਼ਰਾਈਲ ਦੇ ਹਮਲਿਆਂ ਦਾ ਉਹਨਾਂ ਦੇ ਉੱਤੇ ਕੋਈ ਅਸਰ ਨਹੀਂ ਹੋਇਆ। ਤੇ ਪਰ ਇਹਨਾਂ ਨੂੰ ਇਹ ਕਿਆਸ ਰਾਈ ਹੈ ਨਹੀਂ ਸੀ ਵੀ ਜਿਹੜਾ ਇਰਾਨ ਆ ਉਹ ਜਵਾਬੀ ਕਾਰਵਾਈ ਵੀ ਕਰੂਗਾ, ਤੇ ਕਿਉਂਕਿ ਇਰਾਨ ਨੇ ਕਾਫੀ ਲੰਮੇ ਸਮੇਂ ਤੋਂ ਜਿਹੜਾ ਮਿਜ਼ਾਈਲ ਪ੍ਰੋਗਰਾਮ ਆ ਉਹਦੀ ਸ਼ੁਰੂਆਤ ਕੀਤੀ ਹੋਈ ਸੀਗੀ ਤੇ ਇਹਨਾਂ ਨੂੰ ਆਪਦੇ ਜਿਹੜਾ ਆਇਰਨ ਡੋਮ ਸੀ ਉਹਦੇ ਉੱਤੇ ਬੜਾ ਮਾਣ ਸੀਗਾ। ਤੇ ਪਰ ਇਰਾਨ ਨੇ ਜਿਹੜਾ ਵਾਪਸੀ ਹਮਲਾ ਕੀਤਾ ਹੈਗਾ, ਉਹਦਾ ਰਿਟਾਲੀਏਟ ਕੀਤਾ ਹੈਗਾ, ਉਹ ਕਾਫੀ ਨੁਕਸਾਨ ਉਹਨੇ ਇਜ਼ਰਾਈਲ ਦੇ ਵਿੱਚ ਕੀਤਾ। ਕਾਫੀ ਬਿਲਡਿੰਗਾਂ ਨੂੰ ਨਿਸ਼ਾਨਾ ਬਣਾਇਆ ਗਿਆ, ਪੱਚੀ ਤੀਹ ਲੋਕ ਵੀ ਉੱਥੇ ਮਾਰੇ ਗਏ ਤੇ ਨਾਲ ਦੀ ਨਾਲ ਕਾਫੀ ਗਿਣਤੀ ਦੇ ਵਿੱਚ ਲੋਕ ਉੱਥੇ ਜ਼ਖਮੀ ਵੀ ਹੋਏ। ਇਸੇ ਤਰੀਕੇ ਦੇ ਨਾਲ ਜਿਹੜਾ ਇਜ਼ਰਾਈਲ ਦਾ ਹਵਾਈ ਹਮਲਾ ਸੀ ਉਹਦੇ ਵਿੱਚ ਵੀ ਚਾਰ ਪੰਜ ਸੌ ਬੰਦਾ ਮਾਰਿਆ ਗਿਆ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉੱਥੇ ਲੋਕ ਜ਼ਖਮੀ ਵੀ ਹੋਏ। ਤਹਿਰਾਨ ਸ਼ਹਿਰ ਨੂੰ ਲੋਕ ਛੱਡ ਛੱਡ ਕੇ ਜਾ ਰਹੇ ਹੈਗੇ ਆ। ਤੇ ਉਹ ਇਸੇ ਤਰੀਕੇ ਦੇ ਨਾਲ ਕਾਫੀ ਉੱਥੇ ਘਮਸਾਨ ਜਿਹਾ ਚੱਲਿਆ ਹੋਇਆ ਸੀਗਾ ਤੇ ਕਿਤੇ ਨਾ ਕਿਤੇ ਜਿਹੜਾ ਇਜ਼ਰਾਈਲ ਸੀ ਉਹ ਚਾਹੁੰਦਾ ਸੀ ਵੀ ਜਿਹੜਾ ਅਮਰੀਕਾ ਇਸ ਜੰਗ ਦੇ ਵਿੱਚ ਘਸੀਟਿਆ ਜਾਵੇ, ਉਹਨਾਂ ਨੂੰ ਵੀ ਅਸੀਂ ਇਨਵੋਲਵ ਕਰੀਏ। ਤੇ ਇਸੇ ਚੀਜ਼ ਦੇ ਚੱਲਦੇ ਹੋਏ ਉਹਨੇ ਲਗਾਤਾਰ ਅਮਰੀਕਾ ਨੂੰ ਕੰਪੈਲ ਕੀਤਾ ਵੀ ਜਿਹੜੀਆਂ ਇਰਾਨ ਦੀਆਂ ਪਰਮਾਣੂ ਜਿਵੇਂ ਕਹਿ ਲਾ ਵੀ ਥਾਵਾਂ ਹੈਗੀਆਂ ਉਹ ਧਰਤੀ ਦੇ ਵਿੱਚ ਡੂੰਘਾਈ ਦੇ ਵਿੱਚ ਹੋਣ ਕਰਕੇ ਸਾਡੇ ਵੱਸੋਂ ਬਾਹਰ ਆ ਗੱਲ, ਵੀ ਤੁਸੀਂ ਉੱਥੇ ਕਲਸਟਰ ਬੰਬ ਸਿੱਟੋ ਜਾਂ ਉਹ ਬੰਬ ਲੈ ਕੇ ਆਓ ਜਿਹੜੇ ਕਿਤੇ ਨਾ ਕਿਤੇ ਜਿਵੇਂ ਕਹਿੰਦੇ ਹੁੰਦੇ ਆ ਵੀ ਤੀਹ ਤੀਹ ਹਜ਼ਾਰ ਪਾਉਂਡ ਭਾਰੇ ਬੰਬ ਹੈਗੇ ਆ ਉਹ, ਵੀ ਉਹਨਾਂ ਨੂੰ ਬੰਕਰ ਬਸਟਰ ਬੰਬ ਵੀ ਕਿਹਾ ਜਾਂਦਾ, ਤੇ ਉਹ ਅਮਰੀਕਾ ਦੇ ਕੋਲ ਹੀ ਆ ਤੇ ਅਮਰੀਕਾ ਹੀ ਆਪਦੇ ਬੀ ਫਿਫਟੀ ਟੂ ਬੰਬਰਾਂ ਤੋਂ ਉਹਨਾਂ ਨੂੰ ਦਾਗ ਸਕਦਾ। ਤੇ ਪਹਿਲਾਂ ਤਾਂ ਪ੍ਰੈਜ਼ੀਡੈਂਟ ਟਰੰਪ ਕਹਿੰਦੇ ਸੀ ਮੈਂ ਦੋ ਵੀਕ ਦਾ ਟਾਈਮ ਦਿੰਨਾ ਇਰਾਨ ਨੂੰ, ਉਹ ਅਨਕੰਡੀਸ਼ਨਲ ਜਿਹੜਾ ਸਰੈਂਡਰ ਆ ਉਹ ਕਰੇ। ਤੇ ਕਿਤੇ ਨਾ ਕਿਤੇ ਜਿਹੜਾ ਇਰਾਨ ਸੀ ਉਹ ਕਹਿ ਰਿਹਾ ਸੀਗਾ ਵੀ ਤੁਸੀਂ ਪਹਿਲਾਂ ਇਜ਼ਰਾਈਲ ਦੇ ਜਿਹੜੇ ਹਮਲੇ ਆ ਉਹ ਬੰਦ ਕਰਾਓ, ਫਿਰ ਗੱਲਬਾਤ ਅੱਗੇ ਹੋਊਗੀ। ਤੇ ਇਸੇ ਚੀਜ਼ ਦੇ ਵਿੱਚ ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਚੁੱਪ ਚਪੀਤੇ ਤਿੰਨ ਤਿੰਨ ਜਿਹੜੇ ਬੀ ਫਿਫਟੀ ਟੂ ਬੰਬਰ ਸੀ ਉਹਨਾਂ ਨੂੰ ਭੇਜ ਕੇ ਇਰਾਨ ਦੀਆਂ ਤਿੰਨ ਜਿਹੜੀਆਂ ਪਰਮਾਣੂ ਥਾਵਾਂ ਸੀ ਉੱਥੇ ਜਿਹੜੇ ਉਹ ਬੰਕਰ ਬਸਟਰ ਬੰਬ ਆ ਉਹ ਸਿੱਟੇ ਆ। ਤੀਹ ਤੀਹ ਹਜ਼ਾਰ ਕਹਿੰਦੇ ਉਹਨਾਂ ਦਾ ਪਾਉਂਡ ਭਾਰ ਆ, ਤੁਸੀਂ ਦੇਖੋ ਵੀ ਕਿੰਨਾ ਖਤਰਨਾਕ ਉਹ ਬੰਬ ਹੋਊਗਾ ਤੇ ਉੱਥੇ ਭਾਰੀ ਜਿਹੜੀ ਤਬਾਹੀ ਮਚਾਈ ਗਈ ਆ। ਤੇ ਉਹਦੇ ਜਵਾਬ ਦੇ ਵਿੱਚ ਜਿਹੜਾ ਇਰਾਨ ਸੀ ਉਹਨੇ ਵੀ ਆਪਣੀਆਂ ਹੋਰ ਜਿਹੜੀਆਂ ਵੱਡੀਆਂ ਮਿਜ਼ਾਈਲਾਂ ਸੀ ਉਹ ਇਜ਼ਰਾਈਲ ਵੱਲ ਨੂੰ ਸਿੱਧੀਆਂ ਕੀਤੀਆਂ ਹੈਗੀਆਂ, ਜਿਹਦਾ ਕਰਕੇ ਕਾਫੀ ਨੁਕਸਾਨ ਇਜ਼ਰਾਈਲ ਦੇ ਵਿੱਚ ਵੀ ਹੋਇਆ ਹੈਗਾ। ਸੋ ਕਿਤੇ ਨਾ ਕਿਤੇ ਅਮਰੀਕਾ ਉਹ ਇਜ਼ਰਾਈਲ ਦੀ ਪਿੱਠ ਤੇ ਆਣ ਖੜਾ ਹੋਇਆ। ਦੂਸਰੇ ਪਾਸੇ ਇਰਾਨ ਦੇ ਜਿਹੜੇ ਸੰਪਰਕ ਦੇ ਵਿੱਚ ਦੇਸ਼ ਹੈਗੇ ਆ ਚਾਈਨਾ, ਰਸ਼ੀਆ ਤੇ ਨਾਰਥ ਕੋਰੀਆ, ਉਹ ਕਿਤੇ ਨਾ ਕਿਤੇ ਹਥਿਆਰਾਂ ਵਗੈਰਾ ਦੇ ਨਾਲ ਉਹਦੀ ਵੀ ਮਦਦ ਕਰ ਰਹੇ ਹੈਗੇ ਆ। ਪਰ ਲੋਕ ਥੋੜ੍ਹਾ ਜਿਹਾ ਇਸ ਗੱਲ ਤੋਂ ਚਿੰਤਤ ਆ ਵੀ ਕਿਤੇ ਇਹ ਜਿਹੜੀ ਲੜਾਈ ਆ ਇਹ ਇੱਕ ਤਰ੍ਹਾਂ ਦੇ ਨਾਲ ਵਰਲਡ ਵਾਰ ਥ੍ਰੀ ਦਾ ਰੂਪ ਨਾ ਧਾਰਨ ਕਰ ਜਾਵੇ, ਤੇ ਜਿਹਦਾ ਕਰਕੇ ਜਿਵੇਂ ਕਹਿ ਲਓ ਭਾਰੀ ਨੁਕਸਾਨ ਉੱਥੇ ਹੋਇਆ ਹੈਗਾ। ਤੇ ਆਸ ਕਰਦੇ ਹਾਂ ਵੀ ਇਹ ਜਿਹੜੀਆਂ ਲੜਾਈਆਂ ਹੈਗੀਆਂ ਛੇਤੀ ਬੰਦ ਹੋਣ, ਕਿਉਂਕਿ ਪ੍ਰੈਜ਼ੀਡੈਂਟ ਟਰੰਪ ਨੇ ਤਾਂ ਇਹ ਗੱਲ ਕਹੀ ਸੀ ਮੈਂ ਆਪਦੇ ਰਾਜ ਦੇ ਵਿੱਚ ਕੋਈ ਲੜਾਈ ਨਹੀਂ ਹੋਣ ਦੇਵਾਂਗਾ, ਮੈਂ ਤਾਂ ਰਸ਼ੀਆ ਦੀ ਵਾਰ ਵੀ ਚੌਵੀ ਘੰਟਿਆਂ ਦੇ ਵਿੱਚ ਬੰਦ ਕਰਾ ਦੂੰਗਾ, ਮੈਂ ਤਾਂ ਗਾਜ਼ਾ ਦੇ ਉੱਤੇ ਹਮਲੇ ਵੀ ਬੰਦ ਕਰਾ ਦੂੰਗਾ। ਪਰ ਉਹ ਬੰਦ ਤਾਂ ਕੀ ਹੋਣੇ ਸੀ, ਲੜਾਈ ਇੱਕ ਹੋਰ ਸ਼ੁਰੂ ਹੋ ਗਈ ਹੈ ਤੇ ਅਮਰੀਕਾ ਵੀ ਉਹਦਾ ਇੱਕ ਤਰ੍ਹਾਂ ਦੇ ਨਾਲ ਪਾਰਟ ਬਣ ਗਿਆ, ਜਿਹਦਾ ਕਰਕੇ ਕਾਫੀ ਸਾਰੇ ਅਮਰੀਕਨ ਇਸ ਚੀਜ਼ ਤੋਂ ਨਾਰਾਜ਼ ਵੀ ਹੈਗੇ ਆ ਵੀ ਇਹ ਗੱਲਬਾਤ ਜਿਹੜੀ ਸੀਗੀ ਇਹ ਨਹੀਂ ਹੋਣੀ ਚਾਹੀਦੀ। ਤੇ ਦੂਸਰੇ ਪਾਸੇ ਜਿਵੇਂ ਕਹਿੰਦੇ ਵੀ ਅ, ਅਮਰੀਕਾ ਦੇ ਵਿੱਚ ਹੀ ਇੱਕ ਹੋਰ ਬੜੀ ਖੁਸ਼ੀ ਦੀ ਗੱਲ ਆ ਵੀ ਅਮਰੀਕਾ ਦੇ ਵਿੱਚ ਸ਼ਹੀਦ ਜਸਵੰਤ ਸਿੰਘ ਖਾਲੜਾ ਦਾ ਜਿਹੜਾ ਪਾਰਕ ਆ, ਉਹ ਫਰਿਜ਼ਨੋ ਸ਼ਹਿਰ ਦੇ ਵਿੱਚ ਪਹਿਲਾਂ ਹੀ ਬਣ ਚੁੱਕਿਆ ਹੈਗਾ। ਤੇ ਲੰਮੇ ਸਮੇਂ ਤੋਂ ਅ, ਜਿਹੜੇ ਇੱਥੋਂ ਦੀ ਜੈਕਾਰਾ ਮੂਵਮੈਂਟ ਆ ਜਾਂ ਜਿਹੜੇ ਇੱਥੋਂ ਦੇ ਅ, ਸਕੂਲ ਟਰਸਟੀ ਸਾਡੇ ਪੰਜਾਬੀ ਮੈਂਬਰ ਬਣੇ ਹੋਏ ਆ, ਚਾਹੇ ਜਸਪ੍ਰੀਤ ਸਿੱਧੂ ਹੋਵੇ ਉਹ, ਚਾਹੇ ਨੈਣਦੀਪ ਚੰਨ ਹੋਵੇ, ਚਾਹੇ ਉਹ ਸੋਤਾ ਸਾਹਿਬ ਹੋਣ, ਉਹਨਾਂ ਵੱਲੋਂ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀ ਵੀ ਫਰਿਜ਼ਨੋ ਦੇ ਕਿਸੇ ਨਾ ਕਿਸੇ ਸਕੂਲ ਦਾ ਨਾਂ ਵੀ ਸ਼ਹੀਦ ਜਸਵੰਤ ਸਿੰਘ ਖਾਲੜਾ ਦੇ ਨਾਂ ਦੇ ਉੱਤੇ ਰੱਖਿਆ ਜਾਵੇ। ਤੇ ਇੱਕ ਐਲੀਮੈਂਟਰੀ ਸਕੂਲ ਦੀ ਜਿਹੜੀ ਬਿਲਡਿੰਗ ਆ, ਉਹ ਫਰਿਜ਼ਨੋ ਦੇ ਵਿੱਚ ਅ, ਤਿਆਰ ਹੋਈ ਹੈਗੀ ਆ ਤੇ ਜਿਹਦਾ ਪਿਛਲੇ ਕਾਫੀ ਸਮੇਂ ਤੋਂ ਨਾਂ ਰੱਖਣ ਦੇ ਵਾਸਤੇ ਅੱਡੋ ਅੱਡ ਪ੍ਰਪੋਜ਼ਲਾਂ ਦਿੱਤੀਆਂ ਜਾ ਰਹੀਆਂ ਸੀ, ਜਿਹਦੇ ਵਿੱਚ ਸ਼ਹੀਦ ਜਸਵੰਤ ਸਿੰਘ ਖਾਲੜਾ ਦੇ ਨਾਂ ਦੀ ਪ੍ਰਪੋਜ਼ਲ ਆਈ ਸੀਗੀ ਤੇ ਉਸ ਤੋਂ ਬਾਅਦ ਸਿਟੀ ਨੇ ਉਸ ਪ੍ਰਪੋਜ਼ਲ ਨੂੰ ਅਪਰੂਵ ਕੀਤਾ ਤੇ ਹੁਣ ਜਿਹੜਾ ਇਹ ਐਲੀਮੈਂਟਰੀ ਸਕੂਲ ਹੈਗਾ, ਉਹ ਫਰਿਜ਼ਨੋ ਵਿੱਚ ਬਣ ਕੇ ਤਿਆਰ ਹੋ ਗਿਆ, ਜਿਹਦੇ ਅ, ਵਿੱਚ ਵੱਡੇ ਅੱਖਰਾਂ ਦੇ ਵਿੱਚ ਹੀ ਜਸਵੰਤ ਸਿੰਘ ਖਾਲੜਾ ਦਾ ਨਾਮ ਲਿਖਿਆ ਹੋਇਆ। ਤੇ ਮਨ ਮਨ ਬੜਾ ਖੁਸ਼ ਹੁੰਦਾ ਵੀ ਜਿਸ ਇਨਸਾਨ ਨੇ ਮਨੁੱਖੀ ਕਦਰਾਂ ਕੀਮਤਾਂ ਦੀ ਖਾਤਰ ਉੱਨੀ ਸੌ ਪਚਾਨਵੇਂ ਦੇ ਵਿੱਚ ਸ਼ਹੀਦੀ ਦਿੱਤੀ ਸੀਗੀ, ਉਹਦੀ ਸ਼ਹੀਦੀ ਦਾ ਮੁੱਲ ਆ ਜਿਹੜਾ ਉਹ ਪੈ ਰਿਹਾ ਹੈਗਾ ਤੇ ਜਿਹਦਾ ਕਰਕੇ ਹੁਣ ਇਹ ਸਕੂਲ ਪੂਰੀ ਤਰ੍ਹਾਂ ਬਣ ਕੇ ਤਿਆਰ ਹੋ ਗਿਆ। ਤੇ ਆਹ ਆਉਣ ਵਾਲੇ ਵੀਰਵਾਰ ਨੂੰ, ਮੇਰੇ ਖਿਆਲ ਪੱਚੀ ਤਰੀਕ ਨੂੰ ਜਿਹੜੀ ਇਹਦੀ ਇਨੌਗਰੇਸ਼ਨ ਹੈਗੀ ਆ, ਉਹ ਹੋਣੀ ਹੈਗੀ ਆ, ਉਹਦਾ ਉਦਘਾਟਨੀ ਜਿਹੜਾ ਸਮਾਰੋਹ ਹੈਗਾ ਉਹ ਹੋਣਾ ਹੈਗਾ। ਤੇ ਮੈਂ ਕੰਗ੍ਰੈਚੁਲੇਟ ਕਰਨਾ ਚਾਹੂੰਗਾ ਪੂਰੀ ਕਮਿਊਨਿਟੀ ਨੂੰ ਵੀ ਸ਼ਹੀਦ ਜਸਵੰਤ ਸਿੰਘ ਖਾਲੜਾ ਦੇ ਨਾਂ ਤੇ ਪਹਿਲਾ ਜਿਹੜਾ ਸਕੂਲ ਆ, ਉਹ ਅਮਰੀਕਾ ਦੇ ਵਿੱਚ ਬਣ ਕੇ ਫਰਿਜ਼ਨੋ ਦੇ ਵਿੱਚ ਤਿਆਰ ਹੋ ਗਿਆ ਤੇ ਆਉਣ ਆਉਂਦੇ ਵੀਰਵਾਰ ਨੂੰ ਇਹਦੀ ਜਿਹੜੀ ਉਦਘਾਟਨ ਹੈਗਾ ਉਹ ਹੋਣਾ ਹੈਗਾ। ਇਸੇ ਤਰੀਕੇ ਦੇ ਨਾਲ ਕੈਨੇਡਾ ਦੇ ਵਿੱਚੋਂ ਕਾਫੀ ਸਾਰੀਆਂ ਖਬਰਾਂ ਆ ਰਹੀਆਂ ਹੈਗੀਆਂ ਵੀ ਉੱਥੇ ਜਿਹੜੇ ਗੈਂਗਸਟਰ ਆ, ਉਹ ਲਗਾਤਾਰ ਪੈਰ ਪਸਾਰਦੇ ਜਾ ਰਹੇ ਹੈਗੇ ਆ। ਜਿਹੜੀਆਂ ਫਿਰੌਤੀ ਵਗੈਰਾ ਦੀਆਂ ਕਾਲਾਂ ਉਹ ਲਗਾਤਾਰ ਵੱਡੇ ਬਿਜ਼ਨਸਮੈਨਾਂ ਨੂੰ ਆਉਂਦੀਆਂ ਤੇ ਫਿਰੌਤੀਆਂ ਦਿੱਤੀਆਂ ਵੀ ਜਾ ਰਹੀਆਂ ਹੈਗੀਆਂ। ਤੇ ਕੁਛ ਕੁ ਚੀਜ਼ਾਂ ਹੈਗੀਆਂ ਜਿਹੜੀਆਂ ਪੁਲਿਸ ਦੇ ਰਿਕਾਰਡ ਦੇ ਵਿੱਚ ਆਉਂਦੀਆਂ, ਕਈ ਚੀਜ਼ਾਂ ਅਹ, ਜਿਹੜੇ ਹੈਗੀਆਂ ਉਹ ਆਉਂਦੀਆਂ ਹੀ ਨਹੀਂ, ਚੁੱਪ ਚਪੀਤੇ ਉਹ ਫਿਰੌਤੀਆਂ ਦਿੱਤੀਆਂ ਜਾਂਦੀਆਂ ਹੈਗੀਆਂ। ਜਿਹੜਾ ਇੰਡੀਆ ਉਹ ਕੈਨੇਡਾ ਦੇ ਉੱਤੇ ਦਬਾਅ ਪਾ ਰਿਹਾ ਵੀ ਜਿਹੜਾ ਲਾਰੈਂਸ ਬਿਸ਼ਨੋਈ ਗੈਂਗ ਹੈਗਾ, ਉਹਨੂੰ ਇੱਕ ਤਰ੍ਹਾਂ ਦੇ ਨਾਲ ਅੱਤਵਾਦੀ ਸੰਗਠਨ ਐਲਾਨਿਆ ਜਾਵੇ। ਤੇ ਇਸੇ ਤਰੀਕੇ ਪਿਛਲੇ ਦਿਨੀਂ ਏਅਰਪੋਰਟ ਦਾ ਬਿਜ਼ਨਸਮੈਨ ਸੀ, ਹਿੰਦੂ ਜੈਂਟਲਮੈਨ, ਤੇ ਉਹਨਾਂ ਦੀ ਗੋਲੀ ਮਾਰ ਕੇ ਹੱਤਿਆ ਵੀ ਕਰ ਦਿੱਤੀ ਗਈ ਹੈਗੀ ਹੈ। ਹਲੇ ਇਹ ਨਹੀਂ ਪਤਾ ਵੀ ਕੀ ਇਹ ਇਹਨਾਂ ਫਿਰੌਤੀਆਂ ਦੇ ਨਾਲ ਰਿਲੇਟਡ ਸੀ ਜਾਂ ਕੋਈ ਕੀ ਸੀਗਾ, ਕਿਉਂਕਿ ਉਹ ਬੰਦਾ ਅ, ਇੱਕ ਤਰ੍ਹਾਂ ਦੇ ਨਾਲ ਜਾਇਦਾਦ ਨੂੰ ਡਿਵੈਲਪ ਕਰਦਾ ਸੀਗਾ ਤੇ ਰੀਅਲਟਰ ਸੀਗਾ, ਤੇ ਜਿਹਦਾ ਕਰਕੇ ਹੁਣ ਇਹ ਖਦਸ਼ਾ ਜਤਾਇਆ ਜਾ ਰਿਹਾ ਵੀ ਉਹਨੂੰ ਪਹਿਲਾਂ ਵੀ ਸਾਲ ਕੁ ਪਹਿਲਾਂ ਵੀ ਕਾਫੀ ਸਾਰੀਆਂ ਕਾਲਾਂ ਜਿਹੜੀਆਂ ਉਹ ਗੈਂਗਸਟਰਾਂ ਤੋਂ ਆਈਆਂ ਸੀਗੀਆਂ ਫਿਰੌਤੀਆਂ ਦੀਆਂ, ਹੋ ਸਕਦਾ ਵੀ ਇਹ ਫਿਰੌਤੀ ਦਾ ਹੀ ਕਾਂਡ ਹੋਵੇ। ਪਰ ਕੈਨੇਡਾ ਦੇ ਵਿੱਚ ਜਿਹੜੇ ਗੈਂਗਸਟਰ ਆ, ਉਹਨਾਂ ਨੇ ਲਗਾਤਾਰ ਆਪਣੇ ਪੈਰ ਪਸਾਰੇ ਹੋਏ ਆ। ਕੈਨੇਡਾ ਜਿਹੜਾ ਕਾਨੂੰਨ ਆ ਉਹ ਕਾਫੀ ਨਰਮ ਆ, ਜਿਹਦਾ ਕਰਕੇ ਲੋਕ ਉਸ ਚੀਜ਼ ਦਾ ਫਾਇਦਾ ਉਠਾਉਂਦੇ ਆ ਤੇ ਲੋਕਾਂ ਤੋਂ ਜਿਹੜੇ ਪੈਸੇ ਆ ਲਗਾਤਾਰ ਮੰਗੇ ਜਾ ਰਹੇ ਆ। ਇਸੇ ਤਰੀਕੇ ਦੇ ਨਾਲ ਪੀਲ ਪੁਲਿਸ ਨੇ ਉੱਧਰ ਜਿਹੜਾ ਅੰਟਾਰੀਓ ਵਾਲਾ ਏਰੀਆ, ਉੱਥੋਂ ਅਠਾਰਾਂ ਪੰਜਾਬੀਆਂ ਨੂੰ ਜਿਹੜਾ ਕਾਰਾਂ ਦੀ ਚੋਰੀ ਦੇ ਸਬੰਧ ਦੇ ਵਿੱਚ ਗ੍ਰਿਫਤਾਰ ਕੀਤਾ ਹੈਗਾ, ਕਿਉਂਕਿ ਕਾਰਾਂ ਦੀਆਂ ਚੋਰੀਆਂ ਕੈਨੇਡਾ ਦੇ ਵਿੱਚ ਆਮ ਜਿਹੀ ਗੱਲ ਹੋਈ ਪਈ ਆ। ਮਹਿੰਗੀਆਂ ਕਾਰਾਂ B M W ਵੀ ਆਪਣਾ ਮਰਸੀਡੀਜ਼ ਵਗੈਰਾ, ਇਹਨਾਂ ਕਾਰਾਂ ਦੀ ਜਿਹੜੀ ਚੋਰੀ ਆ ਵੱਡੀ ਪੱਧਰ ਤੇ ਹੁੰਦੀ ਆ ਤੇ ਪੰਜਾਬੀਆਂ ਦੇ ਨਾਂ ਪਹਿਲਾਂ ਵੀ ਆਏ ਆ। ਹੁਣ ਟੋਇੰਗ ਕੰਪਨੀਆਂ ਵਾਲੀ ਬੰਦੇ ਹੈਗੇ ਆ ਕੁਛ ਕੁ ਅਠਾਰਾਂ ਬੰਦੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਵੀ ਉਹ ਗੱਡੀਆਂ ਟੋ ਕਰਦੇ ਆ ਤੇ ਮੁੜ ਕੇ ਉਹ ਗੱਡੀਆਂ ਲੱਭਦੀਆਂ ਹੀ ਨਹੀਂ, ਜਿਨ੍ਹਾਂ ਦੇ ਕੋਲੋਂ ਬਿਆਲੀ ਲੱਖ ਕੈਨੇਡੀਅਨ ਡਾਲਰ ਦੀ ਜਿਹੜੀ ਇੱਕ ਤਰ੍ਹਾਂ ਦੇ ਨਾਲ ਜਾਇਦਾਦ ਜ਼ਬਤ ਕੀਤੀ ਗਈ ਆ। ਇਸੇ ਤਰੀਕੇ ਦੇ ਨਾਲ ਪੰਜ ਸੌ ਕਿਲੋਗ੍ਰਾਮ ਕੋਕੀਨ ਵੀ ਅੰਟਾਰੀਓ ਦੇ ਏਰੀਏ ਦੇ ਵਿੱਚ ਪੀਲ ਪੁਲਿਸ ਨੇ ਬਰਾਮਦ ਕੀਤੀ ਹੈਗੀ ਆ। ਇਹਦੇ ਵਿੱਚ ਵੀ ਪੰਜਾਬੀਆਂ ਨੇ ਝੰਡੇ ਕੱਢੇ ਆ ਤੇ ਇਹਦੇ ਵਿੱਚ ਛੇ ਪੰਜਾਬੀਆਂ ਦੇ ਨਾਂ ਆਏ ਹੈਗੇ ਆ, ਜਿਹਦੇ ਵਿੱਚ ਮਨਪ੍ਰੀਤ ਸਿੰਘ ਚੁਤਾਲੀ ਸਾਲ ਦਾ, ਕਰਮਜੀਤ ਸਿੰਘ ਛੱਤੀ ਸਾਲ ਦਾ, ਸਰਤਾਜ ਸਿੰਘ ਸਤਾਈ ਸਾਲ ਦਾ, ਗੁਰਭੇਜ ਸਿੰਘ ਛੱਤੀ ਸਾਲ ਦਾ, ਓਂਕਾਰ ਸਿੰਘ ਇਕੱਤੀ ਸਾਲ ਦਾ, ਅਰਵਿੰਦਰ ਸਿੰਘ ਉਨੱਤੀ ਸਾਲ ਦਾ ਤੇ ਤਿੰਨ ਹੋਰ ਮੂਲ ਦੇ ਲੋਕ ਇਹਦੇ ਵਿੱਚ ਗ੍ਰਿਫਤਾਰ ਹੋਏ। ਟੋਟਲ ਨੌਂ ਬੰਦੇ, ਪੰਜ ਸੌ ਪਾਉਂਡ, ਜਿਵੇਂ ਕਹਿੰਦੇ ਕੋਕੀਨ ਕੋਈ ਥੋੜ੍ਹੀ ਨਹੀਂ ਹੁੰਦੀ, ਪੰਜ ਕੁਆਂਟਲ ਕਿੱਥੇ ਰੱਖਣੀ ਆ ਤੇ ਉਹਦੀ ਸਟਰੀਟ ਵੈਲਿਊ ਕਿੰਨੀ ਹੋਊਗੀ ਤੇ ਕੱਲ੍ਹ ਨੂੰ ਉਹ ਸਾਡੇ ਬੱਚਿਆਂ ਦੇ ਹੱਥਾਂ ਦੇ ਵਿੱਚ ਆ ਕੇ ਉਹਨਾਂ ਨੂੰ ਨਸ਼ੇੜੀ ਬਣਾਊਗੀ। ਸੋ ਮੈਂ ਸਮਝਦਾ ਵੀ ਇੱਦਾਂ ਦੇ ਜਦੋਂ ਵੀ ਕਾਰੇ ਹੁੰਦੇ ਹੈਗੇ ਆ ਤਾਂ ਜਿਹੜੀ ਕੈਨੇਡੀਅਨ ਪੁਲਿਸ ਆ ਜਾਂ ਉੱਥੋਂ ਦਾ ਜਿਹੜਾ ਜਸਟਿਸ ਸਿਸਟਮ ਹੈਗਾ, ਉਹਨਾਂ ਨੂੰ ਸਖਤ ਕਾਰਵਾਈ ਕਰਦੇ ਹੋਏ ਇਹਨਾਂ ਨੂੰ ਸਾਲਾਂ ਬੱਧੀ ਜੇਲ੍ਹਾਂ ਦੇ ਵਿੱਚ ਸਿੱਟਣਾ ਚਾਹੀਦਾ, ਤਾਂ ਕਿ ਕੋਈ ਜਿਹੜਾ ਹੋਰ ਆ ਉਹ ਹੌਸਲਾ ਨਾ ਕਰ ਸਕੇ ਵੀ ਮੈਂ ਦੁਬਾਰਾ ਤੋਂ ਕੋਈ ਇੱਦਾਂ ਦੀ ਗੱਲਬਾਤ ਕਰਾਂ। ਬਹੁਤ ਸਾਰੇ ਟਰੱਕ ਡਰਾਈਵਰ ਸਾਡੇ ਪੰਜਾਬੀ ਵੀਰ ਵੀ ਇਹਨਾਂ ਜਿਵੇਂ ਕਹਿ ਲਓ ਵੀ ਡਰੱਗ ਦੇ ਧੰਦਿਆਂ ਦੇ ਵਿੱਚ ਇਨਵੋਲਵ ਹੁੰਦੇ ਹੈਗੇ ਆ ਤੇ ਕਾਫੀ ਸਾਰਾ ਡਰੱਗ ਕਦੇ ਕੈਨੇਡਾ 'ਚ ਫੜਿਆ ਗਿਆ, ਕਦੇ ਅਮਰੀਕਾ ਦੇ ਵਿੱਚ ਫੜਿਆ ਗਿਆ। ਠੀਕ ਆ, ਤੁਸੀਂ ਇੱਕ ਸੌਖਾ ਰਾਹ ਜ਼ਰੂਰ ਚੁਣਦੇ ਹੈਗੇ ਹੋ, ਪਰ ਕਿਤੇ ਨਾ ਕਿਤੇ ਜਿਵੇਂ ਕਹਿ ਲਓ ਵੀ ਇਹਦੇ ਨਾਲ ਜਿਹੜਾ ਪੂਰਾ ਪੰਜਾਬੀ ਭਾਈਚਾਰਾ ਉਹਦਾ ਜਿਹੜਾ ਬਦਨਾਮੀ ਆ ਉਹ ਹੁੰਦੀ ਆ ਰਹੀ ਹੈਗੀ ਆ। ਤੇ ਮੈਨੂੰ ਲੱਗਦਾ ਵੀ ਜਿਹੜੇ ਇੱਦਾਂ ਦੇ ਡਰੱਗ ਡੀਲਰ ਹੈਗੇ ਆ ਜਾਂ ਇੱਦਾਂ ਦੇ ਗੈਂਗਸਟਰ ਲੋਕ ਹੈਗੇ ਆ, ਲੋਕਾਂ ਨੂੰ ਇਹਨਾਂ ਨੂੰ ਮੂੰਹ ਨਹੀਂ ਲਾਉਣਾ ਚਾਹੀਦਾ। ਇਹਨਾਂ ਦੇ ਨਾਲ ਜਿਵੇਂ ਕਿ ਰੋਟੀ ਬੇਟੀ ਦੀ ਜਿਹੜੀ ਸਾਂਝ ਆ ਉਹ ਕੱਟ ਦੇਣੀ ਚਾਹੀਦੀ ਹੈ, ਤਾਂ ਕਿ ਇਹਨਾਂ ਨੂੰ ਥੋੜ੍ਹਾ ਜਿਹਾ ਪਤਾ ਲੱਗੇ ਵੀ ਇਹ ਇਹਨਾਂ ਮੁਲਕਾਂ ਦੇ ਵਿੱਚ ਅਸੀਂ ਕੰਮਕਾਰ ਕਰਨ ਆਏ ਹੈਗੇ ਆ, ਇੱਥੇ ਆ ਕੇ ਸਖਤ ਮਿਹਨਤਾਂ ਕਰਕੇ ਵੀ ਜਿਹੜੇ ਜ਼ਿੰਦਗੀ ਦੇ ਚੰਗੇ ਅਚੀਵਮੈਂਟ ਆ ਹੋ ਸਕਦੀਆਂ ਹੈਗੀਆਂ। ਜਿਹੜਾ ਡਰੱਗ ਵਾਲਾ ਧੰਦਾ ਹੈਗਾ ਇਹ ਕੋਈ ਬਹੁਤਾ ਚੰਗਾ ਨਹੀਂ ਹੈਗਾ, ਕਿਉਂਕਿ ਜੇ ਅੱਜ ਜਿਵੇਂ ਕਹਿ ਲਓ ਆਪਾਂ ਡਰੱਗ ਵੇਚਦੇ ਹਾਂ, ਅੱਗੇ ਆਪਣੇ ਬੱਚੇ ਵੇ- ਵੇਚਣਗੇ, ਫਿਰ ਇਸ ਚੀਜ਼ ਵੱਲ ਨੂੰ ਹੋਰ ਧੱਸੀ ਜਾਣਗੇ, ਫਿਰ ਇਹਦੇ ਵਿੱਚੋਂ ਨਿਕਲਣ ਵਾਸਤੇ ਕੋਈ ਰਾਹ ਨਹੀਂ ਆਪਾਂ ਨੂੰ ਲੱਭਣਾ। ਤੇ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਜਿਹੜੀ ਕੈਨੇਡਾ ਗੌਰਮੈਂਟ ਹੈਗੀ ਉਹਨਾਂ ਨੂੰ ਸਖਤ ਕਾਨੂੰਨ ਬਣਾਉਣੇ ਚਾਹੀਦੇ ਆ ਵੀ ਜਿਹੜੇ ਲੋਕ ਇਹਨਾਂ ਡਰੱਗਾਂ ਦੇ ਵਿੱਚ, ਇਹਨਾਂ ਫਿਰੌਤੀਆਂ ਦੇ ਵਿੱਚ ਇਨਵੋਲਵ ਹੁੰਦੇ ਆ, ਉਹਨਾਂ ਨੂੰ ਲੰਮੀਆਂ ਸਜ਼ਾਵਾਂ ਹੋਣ, ਤਾਂ ਕਿ ਕੋਈ ਹੋਰ ਇਸ ਪਾਸੇ ਵੱਲ ਨੂੰ ਆਉਣ ਦਾ ਹੌਸਲਾ ਨਾ ਕਰ ਸਕੇ। ਸੋ ਇੰਨੀਆਂ ਖਬਰਾਂ ਅੱਜ ਦੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦਾ ਸੀ ਤੇ ਜਿਹੜਾ ਸਾਡਾ ਚੈਨਲ ਆ ਉਹ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਅਗਲੇ ਵੀਕ ਆਪਾਂ ਫੇਰ ਕਿਸੇ ਹੋਰ ਖਬਰਾਂ ਦੇ ਉੱਤੇ ਚਰਚਾ ਕਰਨ ਵਾਸਤੇ ਇਕੱਤਰ ਹੋਵਾਂਗੇ। ਤਦ ਤੱਕ ਦੇ ਲਈ ਜਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।